ਇਹ ਬੰਦਾ ਮਗਰੋਂ ਆਉਂਦਾ, ਛਾਲ ਮਾਰ ਕੇ ਪੱਗ ਨੂੰ ਹੱਥ ਪਾਉਂਦਾ, ਜਿਹੜੀ ਪੱਗ ਲੱਥਦੀ ਆ ਝਗੜੇ ਦੇ ਵਿੱਚ, ਉਹ ਉੱਥੋਂ ਹੀ ਲੱਥ ਕੇ ਥੱਲੇ ਡਿੱਗ ਪੈਂਦੀ ਆ। ਉਹਨੇ ਹੱਥ 'ਚ ਫੜੀ ਤੇ ਪਿਛਾਂਹ ਲਿਆ ਕੇ ਸੁੱਟੀ ਏ। ਇਸ ਅਕਾਲੀ ਦਲ ਨੂੰ ਬਚਾ ਕੇ ਕਰਨਾ ਵੀ ਕੀ ਆ? ਇਹ ਅਕਾਲੀ ਦਲ ਜਿਹੜਾ ਸਾਡੀਆਂ ਪੱਗਾਂ ਦੇ ਲਈ, ਜਿਹੜਾ ਸਾਡੇ ਕਕਾਰਾਂ ਦੇ ਲਈ, ਜਿਹੜਾ ਸਿੱਖੀ ਦੇ ਲਈ ਕੁਰਬਾਨੀਆਂ ਦਿੰਦਾ ਸੀ, ਉਹੀ ਅਕਾਲੀ ਦਲ ਸਾਡੀਆਂ ਪੱਗਾਂ ਲਾਹੁਣ ਨੂੰ ਤੁਰ ਪਿਆ। ਸੁਖਬੀਰ ਬਾਦਲ ਦੇ ਉੱਤੇ ਚੱਲੀ ਗੋਲੀ ਤੇ ਇਹਨਾਂ ਨੂੰ ਦਿਖ ਗਈ ਤੇ ਹਾਹਾਕਾਰ ਮਚਾ ਲਈ ਵੀ ਜੀ ਵੇਖੋ ਆਹ ਹੋ ਗਿਆ। ਅੱਜ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ, ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ। ਤੁਹਾਡੇ ਹਿਰਦੇ ਕਾਹਦੇ ਨਾਲ ਵਲੂੰਧਰੇ ਜਾਣੇ, ਜਿਹੜੇ ਬੇਅਦਬੀ ਦੇ ਨਾਲ ਨਹੀਂ ਵਲੂੰਧਰੇ ਗਏ ਤੇ ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਤੇ ਤੁਹਾਡੇ ਹਿਰਦੇ ਵਲੂੰਧਰੇ ਗਏ? ਇਹਦਾ ਮਤਲਬ ਤੁਹਾਡੇ ਲਈ ਬਾਦਲ ਉੱਤੇ ਨੇ, ਗੁਰੂ ਤੋਂ ਵੀ ਉੱਤੇ। ਤੇ ਹੁਣ ਤੁਸੀਂ ਨਾਮ ਗੁਰੂ ਰਾਮਦਾਸ ਦੇ ਦਰ ਦਾ ਵਰਤਦੇ ਹੋ। ਔਰ ਕਿਆ ਕਮਾਲ ਦੀ ਗੱਲ ਆ ਕਿ ਢਿੱਲੇ ਜਿਹੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ, ਤੇ ਤੁਸੀਂ ਇਹ ਕਹਿ ਦਿਓ ਜੀ ਉਹ ਨਿਮਾਣਾ ਸਿੱਖ ਬਣ ਗਿਆ। ਇਹਨੂੰ 9 ਸਾਲ ਪੰਥ ਨੇ ਘਸੀਟ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ। ਇਹ ਪਿਓਰ ਰਾਜਨੀਤਿਕ ਬੰਦੇ ਨੇ।